ਉਹ ਜਿੱਧਰ ਫਾਜ਼ਿਲਕਾ ਜ਼ੀਰਾ ਵੱਲ ਜਿਹੜਾ ਇਹਦਾ ਖਾਸ ਕੋਈ ਪ੍ਰੇਮੀ ਸੀ, ਇਹਦਾ ਪ੍ਰਸ਼ੰਸਕ ਸੀ, ਇਹ ਉੱਥੇ ਰਹਿੰਦਾ ਰਿਹਾ। ਕਈ ਵਾਰ ਉੱਥੋਂ ਆਇਆ ਸੀ, ਕਈ ਵਾਰ ਉੱਥੇ ਗਿਆ ਸੀ। ਫਿਰ ਇਹਨੇ ਇੱਕ ਤਰ੍ਹਾਂ ਨਾਲ ਉਹਨੂੰ ਬੱਚਾ ਦੇਤਾ ਵੀ ਤੂੰ ਇਹਨੂੰ ਪਾਲ, ਮੇਰਾ ਤਾਂ ਹਾਲ ਬੁਰਾ ਹੀ ਹੈ। ਉਹਨੇ ਪਾਲਿਆ, ਵੱਡਿਆ ਕੀਤਾ। ਜਦੋਂ ਉਸ ਬੰਦੇ ਦੀ ਡੈਥ ਹੋ ਗਈ, ਉਦੋਂ ਬਾਅਦ ਉਹ ਸੰਜੀਵ ਨੂੰ ਕੋਈ ਸੰਭਾਲਣ ਵਾਲਾ ਨਾ ਰਿਹਾ। ਫਿਰ ਉਹਨੇ ਕਿਤੇ ਹੋਰ ਆ ਕੇ ਉਹਨੇ ਵੀ ਕੋਈ ਕਾਰੋਬਾਰ ਕੰਮਕਾਰ ਆਪਣਾ ਕਰਦਾ ਰਿਹਾ। ਤੇ ਹੁਣ ਮੈਨੂੰ ਇਸ ਵੇਲੇ ਪਤਾ ਨਹੀਂ ਉਹ ਕਿੱਥੇ ਆ, ਪਰ ਮੇਰੀ ਰੀਝ ਆ ਜਾਂ ਮੇਰਾ ਜੀਅ ਕਰਦਾ ਕਿ ਉਹ ਮੁੰਡੇ ਨੂੰ ਲੱਭਿਆ ਜਾਵੇ ਜਾਂ ਮਿਲਿਆ ਜਾਵੇ ਤੇ ਕਿਸ ਹਾਲਤ ਵਿੱਚ ਆ, ਕੋਈ ਦੱਸ ਦੇਵੇ ਹਾਂ ਕਿ ਚਾਂਦੀ ਰਾਮ ਦਾ ਬੇਟਾ ਕਿੱਥੇ ਰਹਿੰਦਾ।
ਸ਼ਾਇਦ ਆਪਣੀ ਇੰਟਰਵਿਊ ਤੋਂ ਬਾਅਦ ਕੋਈ ਨਾ ਕੋਈ ਸੱਜਣ ਪ੍ਰੇਮੀ ਦੱਸ ਵੀ ਦੇਵੇ, ਦੱਸ ਪੈ ਹੀ ਜਾਵੇ ਨਾ ਜੀ ਚਾਂਦੀ ਰਾਮ ਦਾ ਬੇਟਾ ਕਿੱਥੇ ਹੈ,
ਤੇ ਇਸੇ ਤਰ੍ਹਾਂ ਇਹ ਹੈ ਕਿ ਦੇਖੋ ਵੀ ਚਾਂਦੀ ਰਾਮ ਦੀ ਸ਼ੁਰੂਆਤ ਦੇ ਬਾਰੇ ਆਪਾਂ ਨੂੰ ਸਾਰਾ ਕੁਝ ਪਤਾ ਲੱਗ। ਚਾਂਦੀ ਰਾਮ ਦੀ ਚੜ੍ਹਤ ਤਾਂ ਸਾਲਾਂ ਬੱਧੀ ਉਹਦੀ ਚੜ੍ਹਤ ਮੈਂ ਅੱਖੀਂ ਦੇਖੀ, ਫਿਰ ਉਹਦੀ ਜਿਹੜੀ ਡਾਊਨਫਾਲ ਸੀਗੀ ਉਹ ਵੀ ਅੱਖੀਂ ਦੇਖੀ।
ਉਹ ਵੀ ਅੱਖੀਂ ਦੇਖੀ।
ਤੇ ਫਿਰ ਉਹਨੂੰ ਬੁੱਢੇ ਬਾਰੇ ਉਹਨੂੰ ਟੀਬੀ ਹੋ ਗਈ ਸੀਗੀ। ਟੀਬੀ ਨੂੰ ਸ਼ਾਇਦ ਆਪਾਂ ਕੀ ਤਪਦਕ ਕਹਿੰਦੇ ਆ ਪੰਜਾਬੀ 'ਚ, ਪਤਾ ਨਹੀਂ ਕੀ ਜੋ ਵੀ। ਫਿਰ ਉਹ ਬਿਮਾਰ ਠਮਾਰ ਰਹਿੰਦਾ ਰਿਹਾ, ਐਂ ਆਪਦੇ ਸ਼ਾਗਿਰਦਾਂ ਕੋਲੇ ਚੇਲਿਆਂ ਕੋਲੇ ਜਾਂਦਾ ਰਿਹਾ। ਇੱਥੋਂ ਲੁਧਿਆਣੇ ਰਹਿਣ ਲੱਗ ਗਏ। ਕੁਛ ਚਿਰ ਉਹ ਜਸਦੇਵ ਯਮਲੇ ਨੇ ਵੀ ਇੱਕ ਕਮਰਾ ਦਿੱਤਾ ਸੀ ਉਹਨੂੰ, ਸੱਚ, ਯਮਲਾ ਜੱਟ ਦੇ ਬੇਟੇ ਨੇ।
ਯਮਲਾ ਜੱਟ ਦੇ ਬੇਟੇ ਨੇ। ਅੱਛਾ
ਕੁਛ ਦੇਰ ਉਹਦੇ ਜਸਦੇਵ ਯਮਲੇ ਦੇ ਦਿੱਤੇ ਹੋਏ ਕਮਰੇ 'ਚ ਵੀ ਰਹਿੰਦਾ ਰਿਹਾ ਹੈ। ਤੇ ਫਿਰ ਇਹਨੂੰ ਇੱਥੋਂ ਲੈ ਗਏ ਸੀਗੇ ਉਹ ਇਹਦੇ ਸ਼ਾਗਿਰਦ, ਫਿਰ ਉੱਥੇ ਕਿਤੇ ਸ਼ਾਗਿਰਦਾਂ ਦੇ ਘਰੇ ਹੀ ਪੂਰਾ ਹੋ ਗਿਆ ਵਿਚਾਰਾ।
ਠੀਕ ਹੈ। ਬੜਾ ਮਾੜਾ ਨਿਕਲਿਆ ਸਮਾਂ ਐਂਡ ਵਾਲਾ ਤੇ ਨਾ ਜੀ।
ਹਾਂਜੀ ਹਾਂਜੀ।